ਜੀ ਸਰ ਅੱਜ ਸਵੇਰ ਤੋਂ ਹੀ ਪਹਿਲਾਂ ਅਸੀਂ ਪਿੰਡ ਦਾਦੂ ਮਾਜਰਾ ਗਏ ਉੱਥੇ ਯੁੱਧ ਨਸ਼ਿਆਂ ਵਿਰੁੱਧ ਉੱਥੇ ਅਸੀਂ ਸਾਡੇ ਜਿਹੜੇ ਸਟੂਡੈਂਟਸ ਐ ਉਹਨਾਂ ਨੇ ਇੱਕ ਰੈਲੀ ਕੱਢੀ ਸੀ ਲੋਕਾਂ ਨੂੰ ਜਾਗਰੂਕ ਕਰਨ ਲਈ ਉੱਥੇ ਗਏ ਉਹ ਤੋਂ ਬਾਅਦ ਸਾਡੇ ਤਿੰਨ ਪਿੰਡ ਕੋਲਾ ਛਲੇੜੀਕੁਰਦ ਔਰ ਬਹਿਲੋਲ ਪਰ ਜਿੱਥੇ ਸਕੂਲਾਂ ਵਿੱਚ ਬਹੁਤ ਵਧੀਆ ਕੰਮ ਹੋਇਆ ਸੀ ਸਕੂਲਾਂ ਦੇ ਬੱਚਿਆਂ ਨੂੰ ਸਟਾਫ ਨੂੰ ਮਿਲੇ ਉਹਨਾਂ ਦੇ ਪੇਰੈਂਟਸ ਨੂੰ ਮਿਲੇ ਇਸ ਤਰੀ ਬਹਿਲੋਲ ਪਰ ਤੁਸੀਂ ਦੇਖੋਗੇ ਕਿੰਨਾ ਵਧੀਆ ਐਟਮੋਸਫੀਅਰ ਤੁਸੀਂ ਇਹ ਸਕੂਲ ਦੀ ਦੇਖੋ ਇੰਨੀ ਵਧੀਆ ਪਲਾਂਟੇਸ਼ਨ ਸਾਡੇ ਪੁਰਾਣੇ ਦਰਖਤ ਜਿਨ੍ਹਾਂ ਨੂੰ ਅਸੀਂ ਤਰਸਦੇ ਹਾਂ ਉਹ ਇੱਥੇ ਨੇ ਔਰ ਬਹੁਤ ਵਧੀਆ ਵਾਤਾਵਰਨ ਇਹ ਸਾਨੂੰ ਸਜਾਉਣ ਦੀ ਲੋੜ ਸੀ ਜਿਹੜੀ ਸਾਡੀਆਂ ਸਰਕਾਰਾਂ ਪਿਛਲੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈਆਂ ਸੀ ਅੱਜ ਅਸੀਂ ਇੱਥੇ ਗੱਲ ਕੀਤੀ ਗਈ ਹੈ ਲੋਕਟਾਇਲ ਆ ਰਹੇ ਇੱਥੇ ਔਰ ਸਕੂਲ ਦਾ ਸਾਹਮਣੇ ਤੁਸੀਂ ਦੇਖੋ ਅਗਨਵਾੜੀ ਸੈਂਟਰ ਬਣ ਕੇ ਤਿਆਰ ਹੋ ਗਿਆ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਇਹਨਾਂ ਨੇ ਬਹੁਤ ਵਧੀਆ ਸਟੇਡੀਅਮ ਬਣਾ ਰਹੇ ਆ ਔਰ ਜੋ ਜੋ ਕੰਮ ਇੱਥੇ ਹੋਣ ਵਾਲੇ ਸਰਪੰਚ ਸਾਹਿਬ ਲੱਗੇ ਆ ਜਿੱਦਣ ਦੇ ਬਣੇ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ ਇੱਕ ਦਿਨ ਵੀ ਕੋਈ ਮਿਸਤਰੀ ਹੋਰੇ ਕੰਮ ਨਾ ਕਰਦਾ ਹੋਵੇ ਪੰਚਾਇਤ ਦਾ ਆ ਸਕੂਲਾਂ ਦੀ ਦਿਸ਼ਾ ਬਹੁਤ ਵਧੀਆ ਸੁਧਰ ਰਹੀ ਹੈ ਆ ਸਾਡੇ ਟੀਚਰ ਸਹਿਬਾਨਾ ਜਦ ਅਸੀਂ ਜਾਂਦੇ ਹਾਂ ਉਹਨਾਂ ਚ ਹੌਸਲੇ ਨੇ ਟੀਚਰ ਹੈਡ ਖੜੇ ਨੇ ਇੱਥੇ ਉਹਨਾਂ ਦਾ ਸਮੁੱਚਾ ਸਟਾਫ ਖੜਾ ਹੈ ਉਹਨਾਂ ਚ ਹੌਸਲਾ ਹੈ ਕਿ ਸਾਡੇ ਬੱਚੇ ਹੁਣ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਕਿਸਮ ਚ ਘਟ ਨਹੀਂ ਕਿਉਂਕਿ ਸਹੂਲਤਾਂ ਮਿਲ ਰਹੀਆਂ ਨੇ ਔਰ ਜਿਹੜੇ ਸਕੂਲਾਂ ਚ ਜਾਂਦੇ ਆ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਕਿ ਇੰਨੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟ ਕੇ ਆਏ ਪੰਜੋਲੀ ਕਲਾਂ ਹਰਪ੍ਰੀਤ ਸਿੰਘ ਸਰਪੰਚ ਸਾਹਿਬ ਨੇ ਦੱਸ ਸਾਡੇ ਮਨਦੀਪ ਸਿੰਘ ਨੇ ਦੱਸਿਆ ਕਿ ਸਾਡੇ ਦੋ ਬੱਚੇ ਕਾਲ ਅਕੈਡਮੀ ਚ ਆਏ ਆ ਇਹ ਦੇਖੋ ਇਹ ਤਾਂ ਲੋਕ ਆਪਣੀ ਜਵਾਨੀ ਕਹਿ ਰਹੇ ਨੇ ਸੋ ਇਹ ਅਸੀਂ ਜੋ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਸਿੱਖਿਆ ਤੇ ਸਿਹਤ ਖੇਤਰ ਦੀ ਸੇਵਾ ਵਿੱਚ ਉਹ ਚ ਰਗਾਤਰ ਕੰਮ ਕਰ ਰਹੇ ਹਾਂ 10% ਬਜਟ ਇਸ ਇਸ ਵਾਰ ਵੀ ਸਿੱਖਿਆ ਤੇ ਰੱਖਿਆ ਗਿਆ ਔਰ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਸਕੂਲ ਇਹ ਬੱਚੇ ਜਿਵੇਂ ਹੁਣ JEE ਦੇ ਕੰਪੀਟੀਸ਼ਨ ਚ 188 ਆਏ ਨੇ ਸਾਰੇ ਕੰਪੀਟੀਟਰ ਸਾਡੇ ਵਿੱਚ ਅੱਗੇ ਆਉਣਗੇ ਔਰ ਇਸ ਇਸ ਸਕੂਲਾਂ ਚ ਜਿਵੇਂ ਪਹਿਲਾਂ ਲੋਕ ਪੜ੍ਹ ਕੇ ਅ ਤਰੱਕੀਆਂ ਕਰਦੇ ਸੀ ਹੁਣ ਵੀ ਲੋਕ ਉਸਤਰੀ ਤਰੱਕੀਆਂ ਕਰਨਗੇ ਕਿਹੜੇ ਕਿਹੜੇ ਅੱਜ ਸਕੂਲਾਂ ਚ ਅੱਜ ਸਭ ਤੋਂ ਪਹਿਲਾ ਪਿੰਡ ਹੈਗਾ ਦਾਦੂ ਮਾਜਰਾ ਫੇਰ ਅਸੀਂ ਗਏ ਪੋਲਾ ਛਲੇੜੀ ਖੁਰਦ ਹੁਣ ਬਹਿਲੋਲ ਪਰ